ਕਰਨੀ, ਬਾਅਦ ਚ ਮੈਂ ਤੁਹਾਨੂੰ ਜ਼ਿਆਦਾ ਪੁੱਛੂੰਗਾ। ਹੁਣ ਵੈਸੇ ਤਾਂ ਕਿੰਨੇ ਕਦੋਂ ਇਹ ਅੰਕਲ ਜੀ ਅਖੀਰਲੀ ਵਾਰੀ?
ਪਰਸੋਂ ਰਾਤ ਸ਼ਾਮੀ 5, 5:30 ਵਜੇ। ਗੱਲ ਨਹੀਂ ਕੀਤੀ, ਉਹ ਆਂਹਦਾ ਮੈਂ ਠੀਕ ਨਹੀਂ, ਮੇਰੇ ਸਿਰ ਪੀੜ ਬੜੀ ਹੋਣ ਡਈ ਆ, ਮੈਨੂੰ ਉਲਟੀ ਆਉਣ ਡਈ ਆ। ਤੇ ਮੈਂ ਦਵਾਈ ਲਿਆ ਜਾ ਕੇ, ਕਹਿੰਦਾ ਮੈਂ ਚੱਲਿਆ ਵਾਂ, ਦਵਾਈ ਲੈਣ ਕਹਿੰਦਾ ਵਾਂ।
ਸਾਡਾ ਪਿੰਡ ਕੋਟਲੀ ਸੂਰਤ ਮੱਲ੍ਹੀ ਹੈ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ। ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੇਰਾ ਗਗਨਦੀਪ ਸਿੰਘ ਭਤੀਜਾ ਲੱਗਦਾ ਸੀ। ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀਗਾ ਤੇ ਉੱਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਜਿਹੜੀ ਉਹ ਮੌਤ ਹੋ ਗਈ। ਤੇ ਉਹ ਸਾਨੂੰ ਪਤਾ ਲੱਗਾ ਕੱਲ੍ਹ, ਉਹਨਾਂ ਦੇ ਜੋ ਸੰਪਰਕ 'ਚ ਹੈਗੇ ਸੀ ਉੱਧਰੋਂ ਮੁੰਡੇ, ਉਹਨਾਂ ਦੱਸਿਆ ਇੱਦਾਂ ਕਰਕੇ ਗਗਨਦੀਪ ਦੀ ਡੈਥ ਹੋ ਗਈ।
ਕਰੀਬ 2 ਦਿਨ ਹੋ ਜਾਣ ਲੱਗੇ ਅੱਜ, ਸਰਕਾਰ ਦਾ ਅਧਿਕਾਰੀ ਜਾਂ ਫਿਰ ਕੋਈ ਜਥੇਬੰਦੀਆਂ ਤੁਹਾਡੇ ਕੋਲ ਆਈਆਂ ਜੀ?
ਨਹੀਂ ਜੀ, ਕੋਈ ਨਹੀਂ ਆਇਆ ਅਜੇ ਤੱਕ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਸਰਕਾਰ ਕੋਲ ਇਹੋ ਕਰਦੇ ਹਾਂ ਜੀ, ਜਿਹੜੀ ਡੈੱਡ ਬੋਡੀ ਆ ਉਹ ਗਗਨਦੀਪ ਸਿੰਘ ਦੀ, ਸਰਕਾਰ ਮਦਦ ਕਰੇ ਸਾਡੀ ਇੱਥੇ ਲਿਆਉਣ 'ਚ, ਤੇ ਉਹ ਜੋ ਉਹ ਪਿੰਡਾਂ ਦੇ ਰੀਤੀ ਰਿਵਾਜਾਂ ਨਾਲ ਉਹਦਾ ਸੰਸਕਾਰ ਕੀਤਾ ਜਾਵੇ।
ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਜੇਕਰ ਸਰਕਾਰਾਂ ਵੱਲੋਂ ਇੱਥੇ ਹੀ ਇਹਨਾਂ ਦੇ ਰੁਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਤੇ ਇਸ ਨੂੰ ਕਿਸ ਤਰ੍ਹਾਂ ਵੇਖਦੇ ਨੇ?
ਦੇਖੋ ਜੀ, ਜੇ ਇੱਥੇ ਬੱਚਿਆਂ ਨੂੰ ਰੋਜੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਤੇ ਜ਼ਰੂਰਤ ਹੀ ਕੋਈ ਨਹੀਂ ਪੈਂਦੀ, ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ।
ਇਹ ਜੀ ਗਗਨਦੀਪ ਸਾਡਾ ਬੱਚਾ ਪਿੰਡ ਕੋਟਲੀ ਸੂਰਤ ਮੱਲ੍ਹੀ, ਗੁਰਦਾਸਪੁਰ ਡਿਸਟ੍ਰਿਕਟ, ਡੇਰਾ ਬਾਬਾ ਨਾਨਕ ਤਹਿਸੀਲ ਤੋਂ। ਇਹ ਜੀ ਬਹੁਤ ਗਰੀਬ ਘਰ ਦਾ ਬੱਚਾ ਹੈ। ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀ, ਸਾਲ ਸਵਾ ਸਾਲ ਡੇਢ ਹੋ ਗਿਆ। ਉੱਥੇ ਪਤਾ ਨਹੀਂ ਕੀ ਅਟੈਕ ਹੋਇਆ, ਕੀ ਹੋਇਆ।
ਤੇ ਮਾਰੇ ਪੂਰਾ ਹੋ ਗਿਆ ਜੀ। ਪਰਿਵਾਰ ਬਹੁਤ ਗਰੀਬ ਆ ਤੇ ਅਸੀਂ ਇਹ ਆਉਂਦੇ ਹਾਂ ਵੀ ਸਰਕਾਰ ਇਹਨਾਂ ਦੀ ਮਦਦ ਕਰੇ, ਉਹ ਬੱਚੇ ਦੀ ਡੈੱਡ ਬਾਡੀ ਇੱਥੇ ਲਿਆਂਦੀ ਜਾਏ ਤੇ ਉਹਦਾ ਰੀਤੀ ਰਿਵਾਜਾਂ ਨਾਲ ਇੱਥੇ ਸੰਸਕਾਰ ਕੀਤਾ ਜਾਏ।
ਸਰਕਾਰਾਂ ਵੱਲੋਂ ਕਿਹਾ ਜਾਂਦਾ ਵੀ ਰੋਜ਼ਗਾਰ ਦਿੱਤਾ ਜਾਂਦਾ ਨੌਜਵਾਨਾਂ ਨੂੰ। ਜੇਕਰ ਰੋਜ਼ਗਾਰ ਦਿੱਤਾ ਜਾਵੇ ਸਰਕਾਰਾਂ ਵੱਲੋਂ ਤੇ ਨੌਜਵਾਨਾਂ ਨੂੰ ਕੀ ਲੋੜ ਹੈ ਇੱਥੇ? ਇਸ ਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ?
ਵੇਖੋ ਜੀ, ਜੇ ਸਰਕਾਰਾਂ ਇੱਥੇ ਰੋਜੀ ਰੋਟੀ ਦਿੰਦੀਆਂ ਤੇ ਇਹੋ ਜਿਹੇ ਬੱਚਿਆਂ ਨੂੰ ਬਾਹਰ ਜਾਣ ਦੀ ਕੀ ਲੋੜ ਆ? ਇੱਥੇ ਹੀ ਕਮਾ ਕੇ ਰੋਟੀ ਖਾ ਸਕਦੇ ਨੇ। ਸੋਹਣਾ ਬੱਚਾ ਇਹ, ਲੰਮਾ ਜਵਾਨ ਹੈ ਤੇ ਜਿੰਨਾ ਮਰਜ਼ੀ ਇੱਥੇ ਕੰਮ ਕਰ ਸਕਦਾ ਸੀ ਜੇ ਕੰਮ ਹੁੰਦਾ ਤੇ। ਪਰ ਇੱਥੇ ਕੋਈ ਕੰਮ ਹੀ ਨਹੀਂ ਸਰਕਾਰ ਕਰਦੀ ਦਿੰਦੀ ਕੋਈ ਕੰਮ, ਤੇ ਕੀ ਕਰਨਾ ਇੱਥੇ?
ਕੱਲ੍ਹ ਦੀ ਡੈਥ ਹੋਈ ਆ, ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਆਇਆ ਜੀ?
ਵੇਖੋ ਜੀ, ਅਸੀਂ ਤਾਂ ਨਹੀਂ ਕੋਈ ਵੇਖਿਆ ਕੋਈ ਆਇਆ ਜਾਂ ਨਹੀਂ ਆਇਆ, ਪਰ ਮੇਰੇ ਖਿਆਲ 'ਚ ਤੇ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਜੀ ਕੋਈ ਇੱਥੇ ਨਹੀਂ ਪਹੁੰਚਿਆ ਇਹਨਾਂ ਕੋਲ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤੇ ਇਹੋ ਹੀ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਚਲੋ ਇਹਨਾਂ ਦੀ ਮਦਦ ਕੀਤੀ ਜਾਏ ਤੇ ਉਹ ਬੱਚੇ ਦੀ ਡੈੱਡ ਬਾਡੀ ਇੱਥੇ ਆ ਜੇ ਤੇ ਇਹ ਆਪਣੇ ਰੀਤੀ ਰਿਵਾਜਾਂ ਨਾਲ ਉਹਦਾ ਚਲੋ ਸੰਸਕਾਰ ਕਰਨ।
ਇਹ ਗਗਨਦੀਪ ਸਿੰਘ ਸੀਗਾ, ਪਿੰਡ ਕੋਟਲੀ ਸੂਰਤ ਮੱਲੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਗੁਰਦਾਸਪੁਰ। ਇਹ ਆਪਣੇ ਚੰਗੇ ਭਵਿੱਖ ਵਾਸਤੇ ਗਿਆ ਸੀਗਾ ਸਾਊਦੀ ਅਰਬ। ਵਿਚਾਰਾ ਕਰਜ਼ਾ ਚੁੱਕ ਕੇ ਇੱਥੋਂ ਆਪਣਾ ਲੈ ਕੇ ਗਿਆ, ਕਰਜ਼ਾ ਚੁੱਕ ਕੇ ਤੇ ਜਾ ਕੇ ਆਪਣਾ ਚੰਗਾ ਭਵਿੱਖ ਬਣਾਉਣ ਵਾਸਤੇ ਗਿਆ ਸੀਗਾ। ਬਟ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਵਾਪਸ ਨਹੀਂ ਆਉਣਾ ਹੈਗਾ। ਜਦੋਂ ਵਿਚਾਰੇ ਨੂੰ ਹੁਣ ਅੱਜ ਮਾਂ ਪਿਓ ਨੂੰ ਪਤਾ ਲੱਗਾ, ਪਹਿਲਾਂ ਇੱਕ ਬ੍ਰਦਰ ਇਹਨਾਂ ਦਾ ਡੈਥ ਹੋ ਗਈ ਸੀਗੀ, ਹੁਣ ਦੂਜੇ ਦੀ ਫਿਰ ਡੈਥ ਹੋ ਗਈ ਹੋਈ ਹੈ। ਬਟ ਮਾਂ ਪਿਓ ਵਾਸਤੇ ਬਹੁਤ ਵੱਡਾ ਭਾਰ ਪੈ ਗਿਆ ਹੋਇਆ। ਅਸੀਂ ਤਾਂ ਹੁਣ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਜਲਦੀ ਤੋਂ ਜਲਦੀ ਉਹਨਾਂ ਦੇ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ, ਜੋ ਕਿ ਆਖਰੀ ਰਸਮ ਜਿਹੜੀ ਉਹ ਵਿਚਾਰੇ ਪੂਰੀ ਕਰ ਸਕਣ, ਨਾਲੇ ਉਹਦਾ ਚਿਹਰਾ ਦੇਖ ਸਕਣ।
ਕੱਲ੍ਹ ਦੀ ਡੈਥ ਹੋਈ ਆ, ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਸਰਕਾਰ ਜਾਂ ਕੋਈ ਜਥੇਬੰਦੀ ਕੋਈ ਪਹੁੰਚੀ ਹੈ ਜੀ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਪਹੁੰਚੀ। ਅਸੀਂ ਸਵੇਰ ਵੀ ਦੋ ਤਿੰਨ ਇੰਟਰਵਿਊ ਦਿੱਤੀਆਂ ਹੋਈਆਂ ਤੇ ਸਰਕਾਰ ਤੱਕ ਕੋਸ਼ਿਸ਼ ਕਰ ਰਹੇ ਹਾਂ ਪਹੁੰਚਣ ਦੀ। ਬਾਕੀ ਅਸੀਂ ਆਪਣੇ ਐਮਐਲਏ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਵੀ ਪਰਿਵਾਰ ਦੀ ਮਦਦ ਹੋ ਸਕੇ ਉਹ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਜਿਹੜੀ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ।
ਸਰਕਾਰਾਂ ਵੱਲੋਂ ਕਿਹਾ ਜਾਂਦਾ ਵੀ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ, ਰੁਜ਼ਗਾਰ ਦਿੱਤਾ ਜਾ ਰਿਹਾ ਕਿ ਜਾਂ ਮੁੰਡੇ ਜਿਹੜੇ ਨੌਜਵਾਨ ਸਾਡੇ ਬਾਹਰ ਜਾ ਰਹੇ ਆ?
ਦੇਖੋ ਜੀ, ਕੁਛ ਤਾਂ ਰੁਜ਼ਗਾਰ ਮਿਲ ਰਿਹਾ, ਪਰ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਉਹਨਾਂ ਨੂੰ ਤਾਂ ਫਿਰ ਬਾਹਰ ਦਾ ਹੀ ਰੁਖ ਅਪਣਾਉਣਾ ਪਊਗਾ ਨਾ।